ਸਾਈਕਲਿੰਗ ਫੈਡਰੇਸ਼ਨ ਆਫ ਇੰਡੀਆ, ਜ਼ਿਲ੍ਹਾ ਸਾਈਕਲਿੰਗ ਐਸੋਸੀਏਸ਼ਨ ਐਸਏਐਸ ਨਗਰ ਦੇ ਸਹਿਯੋਗ ਦੇ ਨਾਲ ਅੱਜ ਸੈਕਟਰ ਅਠਾਸੀ ਵਿਖੇ ਪੰਜਾਬ ਵਿੱਚ ਪਹਿਲਾ ਅਸਮਿਤਾ ਖੇਲੋ ਇੰਡੀਆ ਮਹਿਲਾ city league road cycle event ਕਰਵਾਇਆ ਗਿਆ। ਇਸ ਇਵੈਂਟ ਦੇ ਤਹਿਤ ਮਹਿਲਾ ਜੂਨੀਅਰ ਦਸ ਕਿਲੋਮੀਟਰ ਰੇਸ ਦੇ ਵਿੱਚ ਲਕੀਸ਼ਾ ਧੀਮਾਨ ਨੇ ਪਹਿਲਾ, ਪ੍ਰੀਤ ਕੌਰ ਅਨਾਹਤ ਨੇ ਦੂਜਾ ਅਤੇ ਸਰਬਜੀਤ ਕੌਰ ਨੇ ਤੀਜਾ ਸਥਾਨ ਹਾਸਲ ਕੀਤਾ। ਇਸੇ ਤਰ੍ਹਾਂ ਮਹਿਲਾ ਐਲੀਟ ਵੀਹ ਕਿਲੋਮੀਟਰ ਵਰਗ ਦੇ ਵਿੱਚ ਸਵਾਤੀ ਸਵਲੋਕ ਨੇ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ। ਅਮਨਦੀਪ ਕੌਰ ਨੇ ਦੂਜਾ ਅਤੇ ਸਰਬਜੀਤ ਕੌਰ ਨੇ ਤੀਜਾ ਹਾਸਲ ਸਥਾਨ ਕੀਤਾ। ਤਾਂ ਹਰੇਕ ਭਾਗੀਦਾਰੀ ਨੂੰ ਸੀ ਐਫ ਆਈ ਅਤੇ ਖੇਲੋ ਇੰਡੀਆ ਤੋਂ ਸਰਟੀਫਿਕੇਟ ਦਿੱਤਾ ਗਿਆ। ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਦਿਆਂ ਓਲੰਪੀਅਨ ਸਵਰਨ ਸਿੰਘ ਵਿਰਕ ਰੋਇੰਗ ਨੇ ਕਿਹਾ ਹੈ ਕਿ ਜ਼ਿਲ੍ਹਾ ਸਾਈਕਲ ਐਸੋਸੀਏਸ਼ਨ ਐਸਏਐਸ ਨਗਰ ਵੱਲੋਂ ਇਹ ਕੀਤਾ ਗਿਆ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ, ਜਿਸ ਦੀ ਜਿੰਨੀ ਤਾਰੀਫ ਕੀਤੀ ਜਾਵੇ ਉਨੀ ਥੋੜੀ ਹੈ। ਇਸ ਦੇ ਨਾਲ ਹੀ ਜਿੱਥੇ ਲੋਕਾਂ ਨੂੰ ਵੱਧ ਤੋਂ ਵੱਧ ਸਾਈਕਲ ਚਲਾਉਣ ਦੀ ਸੇਧ ਮਿਲੇਗੀ, ਉੱਥੇ ਲੜਕੀਆਂ ਤੇ ਔਰਤਾਂ ਨੂੰ ਵੀ ਸਾਈਕਲਿੰਗ ਖੇਡ ਦੇ ਵਿੱਚ ਆਪਣਾ ਨਾਮ ਰੌਸ਼ਨ ਕਰਨ ਦਾ ਮੌਕਾ ਮਿਲਿਆ। ਉਹਨਾਂ ਨੇ ਕਿਹਾ ਕਿ ਸੂਬੇ ਦੇ ਵਿੱਚ ਖੇਡ ਸੱਭਿਆਚਾਰ ਪੈਦਾ ਕਰਨ ਦੇ ਵਿੱਚ ਇਹ ਬਹੁਤ ਉਪਰਾਲਾ ਸਹਾਈ ਹੋਏਗਾ। ਇਸ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਕੋਚ, ਖਿਡਾਰੀ ਅਤੇ ਹੋਰ ਦਰਸ਼ਕ ਵੀ ਮੌਜੂਦ ਸਨ।
ਮੇਰਾ ਨਾਮ ਓਲੰਪੀਅਨ ਸਵਰਨ ਸਿੰਘ ਵਿਰਕ, ਅਰਜੁਨਾ ਅਵਾਰਡੀ, ਰੋਇੰਗ ਦਾ ਮੈਂ ਖਿਡਾਰੀ ਹਾਂ ਤੇ ਅਸ਼ਮਿਤਾ ਲੀਗ ਜੋ ਸਾਈਕਲਿੰਗ ਦੋ ਹਜ਼ਾਰ ਪੱਚੀ ਦੇ ਵਿੱਚ ਹੋਈ ਹੈ, ਫਸਟ ਟਾਈਮ ਹੋਈ ਹੈਗੀ ਪੰਜਾਬ ਦੇ ਵਿੱਚ। ਇਹਦੇ ਵਿੱਚ ਜਗਦੀਪ ਸਿੰਘ ਕਾਹਲੋਂ ਜੀ, ਪੂਰੇ ਹੀ ਇਹਨਾਂ ਦੀ ਟੀਮ ਦਾ, ਆਰਗੇਨਾਈਜੇਸ਼ਨ ਸੀ ਐਫ ਆਈ the, cycling federation of India ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਪੰਜਾਬ ਚੁਣਿਆ ਇਸ ਲਈ। ਤੇ ਪੰਜਾਬ ਦੇ ਵਿੱਚ ਪਹਿਲੇ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਤੇ ਇਹ ਇੱਕ ਚੰਗਾ ਮੈਸੇਜ ਹੈ ਨਾਲ ਕਿ ਸਾਈਕਲਿੰਗ, ਸਵੇਰੇ ਆ ਕੇ ਸਾਈਕਲਿੰਗ ਕਰਨਗੇ। ਇਹਦੇ ਵਿੱਚ ਮੈਂ ਇੱਕ ਇੱਕ ਚੀਜ਼ ਹੋਰ ਐਡ ਆਨ ਕਰਨਾ ਚਾਹੁੰਦਾ ਕਿ ਸਾਈਕਲਿੰਗ ਦੇ ਵਿੱਚ ਕੀ ਹੈ, ਜ਼ੀਰੋ ਮਤਲਬ ਕਿ ਜਿਹੜੀ ਫੈਟ ਹੈ ਉਹ ਬਰਨ ਹੁੰਦੀ ਹੈ, ਆਇਲ ਬਰਨ ਨਹੀਂ ਹੁੰਦਾ।
ਸਨਮਾਨ ਕਰ ਰਹੇ ਆ ਸਾਡੇ ਸੀਐਮਡੀ ਸਾਹਿਬ ਦਾ।
ਸੋ ਬਹੁਤ ਬਹੁਤ ਧੰਨਵਾਦ ਜੀ, ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ, ਸੁਭਾਗ ਪ੍ਰਾਪਤ ਹੋਇਆ।
ਡਾਕਟਰ ਨਿਰਮਲ ਸਿੰਘ ਜੀ ਸਨਮਾਨ ਕਰਨਗੇ
ਖੇਲੋ ਇੰਡੀਆ।
ਖੇਲੋ ਇੰਡੀਆ ਦਾ ਬਹੁਤ ਵਧੀਆ ਉਪਰਾਲਾ ਜੀ। ਨਾਲ ਇਹ ਜਿੱਦਾਂ ਮੈਂ ਪਹਿਲਾਂ ਹੀ ਗੱਲ ਕੀਤੀ ਕਿ ਇਹ ਬਿਨਾਂ ਫੈਡਰੇਸ਼ਨਾਂ ਤੋਂ ਨਹੀਂ ਇਹ ਚੀਜ਼ ਪੋਸੀਬਲ ਹੁੰਦੀ।
ਔਰ ਦਿਲ ਸੇ ਕਲੱਬ ਵੱਲੋਂ ਇੱਕ ਸਨਮਾਨ ਚਿੰਨ੍ਹ।
ਪੂਰੇ ਪ੍ਰਸ਼ਾਸਨ ਦਾ ਬਹੁਤ ਵਧੀਆ ਬਹੁਤ ਵਧੀਆ ਤਾਲਮੇਲ ਹੈ ਇੱਥੇ ਤੇ ਬਹੁਤ ਜ਼ਿਆਦਾ ਮਤਲਬ ਧੰਨਵਾਦ ਕਰਨਾ ਚਾਹੁੰਦਾ ਮੈਂ ਹਰ ਇੱਕ ਜਿਹੜੇ ਇੱਥੇ ਪਤਵੰਤੇ ਸੱਜਣ ਪਹੁੰਚੇ
ਸੋ ਰਵਿੰਦਰਜੀਤ ਭਾਜੀ ਹੋਣਾ ਦਾ ਬਹੁਤ ਬਹੁਤ ਧੰਨਵਾਦ,
ਫਿਊਚਰ ਕੀ ਹੈ ਸਪੋਰਟਸ ਦਾ?
ਨੇ।
ਤੁਸੀਂ ਆਪਣਾ ਸਤਿ ਸ਼੍ਰੀ ਅਕਾਲ ਜੀ, ਮੈਂ ਜਗਦੀਪ ਸਿੰਘ, ਮਹਾਰਾਜਾ ਰਣਜੀਤ ਸਿੰਘ ਅਵਾਰਡੀ ਸਾਈਕਲਿੰਗ ਪੰਜਾਬ ਸਰਕਾਰ ਔਰ ਇੰਚਾਰਜ ਹਾਂ ਖੇਲੋ ਇੰਡੀਆ ਵੀਮਨ ਸਿਟੀ ਲੀਗ ਮੁਕਾਬਲਾ ਜੋ ਅੱਜ ਐਸਏਐਸ ਨਗਰ ਮੋਹਾਲੀ ਵਿੱਚ ਕਰਵਾਇਆ ਜਾ ਰਿਹਾ।
ਪਲੀਜ਼।
ਇਸ ਮੁਕਾਬਲੇ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਵੀਮਨ ਜਿਹੜੇ ਪਾਰਟਿਸਪੇਟ ਨੇ, ਉਹਨਾਂ ਨੇ ਭਾਗ ਲਿਆ। ਦੋ ਵਰਗ ਦੇ ਮੁਕਾਬਲੇ ਹੋਏ ਨੇ, ਜਿਹਦੇ ਵਿੱਚ ਵੀਮਨ ਐਲੀਟ ਤੇ ਵੀਮਨ ਜੂਨੀਅਰ ਦੋ ਕੈਟਾਗਰੀਆਂ ਦੇ ਬੱਚਿਆਂ ਨੇ ਜਿਹੜਾ ਭਾਗ ਲਿਆ ਔਰ ਇਹਦੇ ਵਿੱਚ ਸਾਡੇ ਪੰਜਾਬ ਦੇ ਬਹੁਤ ਮੰਨੇ ਪ੍ਰਮੰਨੇ ਸਪੋਰਟਸਮੈਨ ਜਿਹੜੇ ਨੇ, ਉਹ ਇੱਥੇ ਪਹੁੰਚੇ ਨੇ ਔਰ ਅੱਜ ਦੇ ਜਿਹੜੇ ਮੁੱਖ ਮਹਿਮਾਨ ਨੇ, ਜਿਨ੍ਹਾਂ ਵਿੱਚ ਓਲੰਪੀਅਨ ਅਰਜੁਨ ਅਵਾਰਡੀ ਔਰ Asian Game gold medalist Swaran Singh Virk, Miss Deepa, ਜਿਨ੍ਹਾਂ ਨੇ ਹੈਂਡਬਾਲ ਦੇ ਵਿੱਚ ਦੋ ਵਾਰ ਏਸ਼ੀਅਨ ਗੇਮ ਦੇ ਵਿੱਚ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ, ਔਰ ਸਾਡੇ ਇੰਟਰਨੈਸ਼ਨਲ ਪਹਿਲਵਾਨ ਸਰਦਾਰ ਕਰਨੈਲ ਸਿੰਘ ਜੀ, ਜੋ ਡੀਐਸਪੀ ਨੇ ਟ੍ਰੈਫਿਕ ਪੰਜਾਬ ਪੁਲਿਸ, ਉਹ ਵੀ ਐਸਐਸ ਨਗਰ, ਉਹ ਵੀ ਸਾਡੇ ਵਿਚਕਾਰ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚ ਡਾਕਟਰ ਨਿਰਮਲ ਸਿੰਘ ਜੀ, ਜੋ ਸਾਡੇ ਐਕਸ ਹਾਕੀ ਦੇ ਪਲੇਅਰ ਨੇ ਔਰ ਨਾਰਦਰਨ ਰੇਲਵੇ ਮੈਨਸ ਯੂਨੀਅਨ ਦੇ ਡਿਵੀਜ਼ਨ ਸੈਕਟਰੀ ਨੇ। ਸਾਡੇ ਨਾਲ ਬਹੁਤ ਸਾਰੇ ਮਹਾਰਾਜਾ ਰਣਜੀਤ ਸਿੰਘ ਅਵਾਰਡੀ ਨੇ, ਜਿਨ੍ਹਾਂ ਚੋਂ ਸੁਖਜਿੰਦਰ ਸਿੰਘ ਜੀ, ਕਮਲਪ੍ਰੀਤ ਸ਼ਰਮਾ ਜੀ ਔਰ ਸਾਡੇ ਇੰਟਰਨੈਸ਼ਨਲ ਸਾਈਕਲਿਸਟ ਬਖਸ਼ੀਸ਼ ਸਿੰਘ ਜੀ, ਸਤਿੰਦਰਪਾਲ ਜੀ ਔਰ ਬਹੁਤ ਸਾਰੇ ਹੋਰ ਪਰਸਨੈਲਿਟੀ।
Doctor Pravneet Kaur and I have come from eighty-nine sector. The main purpose of this ride was uh, to initiate women to come over and in the limelight and go for Olympics and other events. They should not keep sitting at home and be a housewife. Even they can participate and uh, be ahead of men faculty.
Madam, ਕੀ ਨਾਂ ਹੈ, ਕਿੱਥੋਂ ਆਏ?
ਮੇਰਾ ਨਾਮ ਜਤਿੰਦਰ ਕੌਰ, ਮੈਂ ਪਾਤੜਾਂ ਤੋਂ ਪਾਤੜਾਂ ਤੋਂ ਆਈ ਹਾਂ ਮੈਂ।
ਹੂੰ ਹੂੰ ਪਟਿਆਲਾ ਹੈ?
ਹਾਂਜੀ, ਪਟਿਆਲਾ ਡਿਸਟ੍ਰਿਕਟ।
ਅੱਛਾ, ਕਿੱਧਰ ਆਏ ਸੀ?
ਮੈਂ ਅਸ਼ਮਿਤਾ ਸਾਈਕਲਿੰਗ ਲੀਗ ਵਿੱਚ।
ਹੂੰ ਹੂੰ ਕਿਵੇਂ ਲੱਗ ਰਿਹਾ?
ਹਾਂਜੀ। ਬਹੁਤ ਵਧੀਆ ਲੱਗਿਆ, ਵਧੀਆ ਲੱਗਿਆ ਕਿ ਕੁੜੀਆਂ ਨੂੰ ਵੀ ਅੱਗੇ ਆਉਣਾ ਚਾਹੀਦਾ, ਥੋੜ੍ਹਾ ਬਹੁਤਾ ਘਰੋਂ ਨਿਕਲਣਾ ਚਾਹੀਦਾ ਤਾਂ ਕਿ ਥੋੜ੍ਹਾ ਆਪਣੀ ਸਿਹਤ ਦਾ ਵੀ ਧਿਆਨ ਰੱਖਣ ਅਤੇ ਬਾਕੀ ਥੋੜ੍ਹਾ ਨਵੀਆਂ ਚੀਜ਼ਾਂ ਸਿੱਖਣ।
ਹੂੰ ਹੂੰ
ਸਿੱਖੋਗੇ ਤਾਂ ਅੱਗੇ ਵਧੋਗੇ।
ਹੂੰ ਹੂੰ ਸਾਈਕਲਿੰਗ ਦਾ ਕੀ ਫਾਇਦਾ?
ਤੁਹਾਡੀ ਸਿਹਤ ਵਧੀਆ ਰਹਿੰਦੀ ਹੈ, ਤੁਸੀਂ ਮਾਨਸਿਕ ਤੌਰ 'ਤੇ ਸੰਤੁਲਿਤ ਰਹਿੰਦੇ ਹੋ, ਵਧੀਆ ਫੀਲ ਹੁੰਦਾ।